ਮੈਂ ਅੱਜ ਜੋ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰ ਦੇ ਆਣੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ ਸਬਜ਼ੀ ਲੈ ਆਓ ਘਰ ਦੇ ਆਣੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ ਅੱਜ ਤੋਂ 15 ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ 17 ਰੁਪਏ ਕਿਲੋ ਮਿਲੇ ਸੀਗੇ ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ ਹਰ ਹੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ ਦੋ ਦੋ ਤਿੰਨ ਤਿੰਨ ਗੁਣਾ ਰੇਟ ਵਧ ਗਿਆ ਏ ਹਨ ਕਾਰਨ ਕਾਰਨ ਇਹ ਕਿ ਹਿਮਾਚਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਬਨੇ ਬਰਸਾਤ ਪੈ ਰਹੀ ਹੈ ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਵੀ ਪਹਾੜਾਂ ਦੇ ਵਿੱਚ ਪਹਾੜਾ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜੀ ਪੰਜਾਬ ਵਿੱਚ ਨਹੀਂ ਆ ਰਹੀ ਉਹ ਜਿਹੜੀ ਸਾਡੀ ਲੋਕਲ ਸਬਜੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਉਹ ਸਬਜੀ ਜਿਹੜੀ ਹੈ ਮੋਸਟਲੀ ਜਿਹੜੀ ਖਰਾਬ ਹੋ ਗਈ ਹੈ ਜਿਸ ਦਾ ਰੇਟ ਜਿਹੜੇ ਆ 3-3 ਗੁਣਾ ਵੱਧ ਗਏ ਹਨ ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਐਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ ਛੋਟੇ ਅੰਬ ਜਿਹੜੇ ਆ ਆਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ ਮੰਡੀ 'ਚ ਕੈਮਰਾ ਮਾਰ ਲਓ ਦੇਖ ਲਓ ਕਾਫੀ ਆਏ ਹੋਏ ਨੇ ਇਸ ਸਸਤਾ ਵੀ ਹੈ ਗਿਆ ਆਚਾਰ ਪਾਓ ਇਹ 7 15 16 ਦਿਨ ਹੋਰ ਜਿਹੜੇ ਸੋਨ ਮਹੀਨੇ ਤੱਕ ਬਰਸਾਤਾਂ ਰੈਗੂਲਰ ਹੋਣੀਆਂ ਨੇ ਆਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚਲੇਗਾ ਨਹੀਂ ਤੇ ਸਬਜੀ ਵਾਲਾ ਸਿਸਟਮ ਜਿਹੜਾ ਕਿਲੋ ਲੈ ਆਂਦੇ ਅੱਧਾ ਕਿਲੋ ਲੈ ਆਂਦੇ ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ ਹੈ ਸਬਜ਼ੀ ਜਗਦਾ ਮਹਿੰਗੀ ਹੋ ਗਈ ਹੈ ਇੱਧਰ ਦੀ ਲੋਕਲ ਦੇ ਸਬਜ਼ੀ ਖਤਮ ਹੋ ਗਈ ਇੱਕ ਦੋ بارش ਦੇ ਨਾਲ ਹੀ ਹੁਣ ਤੇ ਸਬਜ਼ੀ ਪਹਾੜ ਚੋਂ ਆਉਣ ਲਿਓ ਕਰਕੇ ਸਬਜ਼ੀ ਥੋੜੀ ਮਹਿੰਗੀ ਅੱਧੀ ਪੱਲੇ ਪੈਂਦੀ ਅੱਧੀ ਖਰਾਬ ਨਿਕਲਦੀ ਹੈ ਤੇ ਗਾਗਨ ਨੂੰ ਸਵਾਰ ਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਲ ਆ ਗਾਗਨ ਜਿਹੜੇ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ ਯਾਰ ਇਹਦੇ ਨਾਲ ਤੇ ਦਾਲ ਚੰਗੀ ਆਲੂ ਦੀ ਤੜੀ ਬਣਾ ਕੇ ਰੋਟੀ ਖਾ ਲੈਣ ਟੈਪ ਪਾਸ ਕਰਨਾ ਬਸ ਕੀ ਕਰ ਰੇ ਰੇਟ ਹੋ ਸਕਦਾ ਇਹ ਸਬਜ਼ੀ ਹੁਣ ਲੋਕਲ ਤਾਂ ਇੱਧਰ ਖਤਮ ਹੋ ਗਈ ਹੈ ਪਹਾੜ ਜੀ ਸਬਜ਼ੀ ਆਂਦੀ ਹੈ ਪਹਾੜਾਂ ਦੇ ਬਾਦਸ਼ਾਹ ਪਹਾੜਾਂ 'ਚ بارشਾਂ ਸ਼ੁਰੂ ਹੋ ਜਾਂਦੀਆਂ ਹੈ ਇਸ ਕਰਕੇ ਥੋੜਾ ਫਰਕ ਪਿਆ ਗਿਆ ਵਾਰ ਰੇਟ ਦੇ ਵਿੱਚ ਕਿੰਨਾ ਫਰਕ ਪਿਆ 50% ਫਰਕ ਪਿਆ ਗਿਆ 50% ਫਰਕ ਪਿਆ ਗਿਆ ਇਹ ਜਿੱਦਾਂ ਅਰਬੀ ਦਾ ਰੇਟ ਵਧੀਆ ਦਾ ਰੇਟ ਚੱਲਿਆ ਆ ਅਰਬੀ ਉਹ ਤਾਂ ਨਾਰਮਲ ਸੀਗਾ ਉਹ ਪਹਿਲੇ ਤੇ 50 50 ਰੁਪਏ ਕਿਲੋ ਹੁਣ 60 ਰੁਪਏ ਕਿਲੋ ਆ ਤੇ ਗੋਭੀ ਪਹਿਲੇ ਆ ਗਈ 50 40 50 ਰੁਪਏ ਹੁਣ ਗੋਭੀ 80 ਰੁਪਏ ਕਿਲੋ ਆ ਕੀ ਇਹਦਾ ਰੇਟ ਕੀ ਚੱਲਿਆ ਕੀ ਆ ਰੇਟ 60 ਰੁਪਏ ਕਿਲੋ ਸਾਰਾ ਇੱਕ ਹਫਤੇ ਦੇ ਵਿੱਚ ਵਿੱਚ ਵਧਿਆ ਆ 2-4 ਦਿਨਾਂ ਦੀ ਫਰਕ ਪਿਆ ਆ